ਸਤਿ ਸ਼੍ਰੀ ਅਕਾਲ ਜੀ। ਵਰਕਰ ਜੋਗਿੰਦਰ ਕੌਰ। ਅਸੀਂ ਹਰ ਮਹੀਨੇ ਦੀ 14 ਜਾਂ 28 ਤਰੀਕ ਨੂੰ CBE ਮਨਾਉਂਦੇ ਹਾਂ। ਜੇਕਰ ਇਸ ਤਰੀਕ ਨੂੰ ਛੁੱਟੀ ਹੋਵੇ ਤਾਂ ਅਗਲੇ ਦਿਨ ਵੀ ਮਨਾਈ ਜਾਂਦੀ ਹੈ। ਗੋਦ ਭਰਾਈ ਪੋਸ਼ਣ ਦਿਵਸ ਜਾਂ ਅੰਨ ਪਰਸ਼ਨ ਦਿਵਸ ਮਨਾਉਂਦੇ ਹਾਂ। ਸੋ ਅੱਜ ਮਿਤੀ 28/1/25 ਨੂੰ ਅੰਨ ਪਰਸ਼ਨ ਦਿਵਸ ਮਨਾਇਆ ਗਿਆ। ਅੰਨ ਪਰਸ਼ਨ ਦਿਵਸ ਕਿਸ ਨੂੰ ਕਹਿੰਦੇ ਆ? ਜਦੋਂ ਬੱਚਾ 6 ਮਹੀਨੇ ਦਾ ਪੂਰਾ ਹੋ ਜਾਂਦਾ ਤਾਂ 7ਵੇਂ ਮਹੀਨੇ ਵਿੱਚ ਉਸ ਨੂੰ ਓਪਰੀ ਖੁਰਾਕ ਦੇਣੀ ਸ਼ੁਰੂ ਕਰ ਦਿੰਦੇ ਆ, ਉਹਨੂੰ ਅੰਨ ਪਰਸ਼ਨ ਦਿਵਸ ਕਹਿੰਦੇ ਆ। 6 ਮਹੀਨੇ ਤੱਕ ਮਾਂ ਬੱਚੇ ਨੂੰ ਇਕੱਲਾ ਹੀ ਦੁੱਧ ਪਿਲਾਉਂਦੀ ਹੈਗੀ। ਜਦੋਂ ਉਹ 7 ਮਹੀਨੇ ਵਿੱਚ ਆ ਜਾਂਦਾ ਤਾਂ ਮਾਂ ਦੇ ਦੁੱਧ ਨਾਲ ਉਸਨੂੰ ਓਪਰੀ ਖੁਰਾਕ ਦੇਣੀ ਸ਼ੁਰੂ ਕੀਤੀ ਜਾਂਦੀ ਹੈ। ਅੱਜ ਅਸੀਂ ਆਂਗਣਵਾੜੀ ਵਿੱਚ ਮਿੱਠਾ ਦਲੀਆ ਬਣਾਇਆ ਅਤੇ ਬੱਚੇ ਨੂੰ ਥੋੜ੍ਹਾ ਥੋੜ੍ਹਾ ਦਲੀਆ ਖਵਾਇਆ, ਕਿਉਂਕਿ ਬੱਚੇ ਦਾ ਵਿਕਾਸ ਮੁਤਾਬਕ ਉਸ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਔਰਤਾਂ ਨੂੰ ਦੱਸਿਆ ਜਾਂਦਾ ਹੈ ਕਿ ਬੱਚੇ ਨੂੰ ਦਿਨ ਵਿੱਚ ਦੋ ਵਾਰ ਓਪਰੀ ਖੁਰਾਕ, ਜਿਵੇਂ ਦਾਲ ਦਾ ਪਾਣੀ, ਉੱਪਰੋਂ ਪਤਲਾ ਨਮਕ ਵਾਲਾ, ਆਲੂ ਉਬਾਲ ਕੇ ਫੇਹ ਕੇ ਉਹਦੇ 'ਤੇ ਨਮਕ ਲਾ ਕੇ ਦੇ ਸਕਦੇ ਹਾਂ, ਕੇਲਾ ਫੇਹ ਕੇ ਦੇ ਸਕਦੇ ਹਾਂ, ਦਹੀਂ, ਖਿਚੜੀ, ਦਲੀਆ। ਜੇ ਥੋੜ੍ਹਾ ਜਿਹਾ ਉਸ ਵਿੱਚ ਆਪਾਂ ਦੇਸੀ ਘਿਓ ਦਾ ਚਮਚਾ ਵੀ ਪਾ ਸਕਦੇ ਹਾਂ। ਜ਼ਿਆਦਾ ਗਾੜ੍ਹਾ ਨਹੀਂ ਦੇਣਾ, ਤਰਲ ਬਣਾ ਕੇ ਦੇਣਾ ਹੈਗਾ, ਕਿਉਂਕਿ ਬੱਚੇ ਦੇ ਦੰਦ ਨਹੀਂ ਹੁੰਦੇ, ਤਾਂ ਕਿ ਉਹ ਆਸਾਨੀ ਨਾਲ ਖਾ ਸਕੇ। ਉਸ ਬੱਚੇ ਦਾ ਉਸ ਦਿਨ weight ਵੀ ਕੀਤਾ ਜਾਂਦਾ, ਹਾਈਟ ਵੀ ਕੀਤੀ ਜਾਂਦੀ ਹੈ, ਤਾਂ ਕਿ ਪਤਾ ਲੱਗ ਸਕੇ ਕਿ ਆਉਣ ਵਾਲੇ ਮਹੀਨੇ ਵਿੱਚ ਉਸ ਦਾ ਕਿੰਨਾ ਕੁ ਵਿਕਾਸ ਹੋਇਆ। ਅਸੀਂ ਹਰ ਮਹੀਨੇ ਬੱਚੇ ਦਾ weight ਕਰਦੇ ਹਾਂ। ਜੇਕਰ ਦੋ ਬੱਚੇ ਹੈ ਤਾਂ ਦੋ ਬੱਚਿਆਂ ਦਾ ਅੰਨ ਪਰਸ਼ਨ ਦਿਵਸ ਮਨਾਇਆ ਜਾਂਦਾ ਹੈ। ਧੰਨਵਾਦ।